ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾਂਦੇ ਹਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਤੁਹਾਨੂੰ ਦਿਖਾਉਂਦੇ ਹਾਂ ਅੱਗੇ ਬਲੌਗ ਦੇ ਵਿੱਚ। ਮੇਰੀ
ਕੀ ਹੈ?
ਹੋਰ ਕੀ ਆ, ਦੇਖੋ ਆ ਮੇਰੀ ਮਾਂ, ਉਹ ਮੇਰਾ ਡੈਡੀ। ਕੱਦੂ ਤਿਆਰ ਨਹੀਂ ਹੋਇਆ, ਆਈ ਵਾਰ ਲੇਟ ਆ।
ਉਹ ਕਹਿੰਦਾ ਆਪਾਂ ਬਸ ਲੇਲਾ ਚੱਲ ਦਾਂਗੇ ਹੁਣ, ਲੇਲਾ ਜਾਣ ਦਾ ਇੱਕ ਪ੍ਰੋਗਰਾਮ।
ਹਾਂ ਬੋਲ। 2 ਘੰਟੇ ਤੂੰ ਪੱਗ ਬੰਨਣ ਦੇ ਲਾ ਦੇਗਾ।
ਚੱਲੀ, ਤੂੰ ਪਾ ਦੇ ਕੱਪੜੇ।
ਮੈਂ ਤਾਂ ਪਾ ਲੇ।
ਆ ਜਾ।
ਕੀ ਆ ਜਾ ਮੈਨੂੰ, ਮੈਂ ਉਰੋਂ ਤੋਂ ਹੀ ਜਾਊਂਗਾ।
ਲੱਗ ਰਹੇ ਨੇ ਬਣਾਉਣ ਉਹ ਪਰੌਂਠੇ ਲਾ ਲਈ।
ਪਰੌਂਠੇ ਸਾਰੇ ਟੱਬਰ ਦੇ ਲਾ ਲੈਂਦਾ।
ਮੂਲੀ ਵਾਲੇ, ਮੂਲੀ ਵਾਲੇ ਲਾਉਣ ਲੱਗ ਗਈ
ਬਣਾ ਲੈ ਪਰੌਂਠੇ ਤੋਂ ਪਹਿਲੀ।
ਸੈਂਟੀ ਚਟਨੀ ਵਾਲੇ।
ਇਹ ਤਾਂ ਉਰੀ ਖਾ ਗਿਆ।
ਜੀਤ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ rampurajawaharwala YouTube team Amritsar ਨੂੰ ਜਾ ਰਹੇ ਹਾਂ ਜੀ ਅਸੀਂ ਮੱਥਾ ਟੇਕਣ ਤੇ ਨਵੇਂ ਸਾਲ ਤੇ ਜੀ। ਤੇ kashdeep Singh, Senti Singh ਆ ਬਾਬਲਾ ਮੱਟ ਜੋ ਵੀਡੀਓ ਬਣਾ ਰਹੇ ਜੀ, ਮੈਂ ਤੁਹਾਨੂੰ ਦਿਖਾਊਂਗਾ ਜੀ ਪਿਕਚਰ ਜੀਤ ਕੌਲਦਾਰ ਜੀ। ਤੇ ਹੁਣ ਅਸੀਂ ਜਾਵਾਂਗੇ ਲੇਲਾ। ਲੇਲਾ ਤੋਂ ਬਾਅਦ ਉੱਥੇ ਪ੍ਰਗਟ ਸਿੰਘ ਨੂੰ ਮਿਲ ਕੇ ਨਾਲ ਲਿਜਾ ਕੇ ਉਦੋਂ ਬਾਅਦ ਜਾਖਲ ਤੋਂ ਅਸੀਂ ਟ੍ਰੇਨ ਫੜਾਂਗੇ। ਆ ਬਾਬਲਾ ਮੱਟ ਦੇ ਵੀ ਤੁਸੀਂ ਕਰ ਲਓ ਮੜੇ ਦਰਸ਼ਨ। ਆ ਦੇਖੋ ਜੀ, ਆ ਬਾਬਲਾ ਮੱਟ ਹੈ ਜੀ ਆਪਣਾ ਠੀਕ ਹੈ ਜੀ, ਆਪਣਾ ਕੈਮਰਾਮੈਨ।
ਕੈਮਰਾਮੈਨ।
ਚਲਿਏ, ਚੱਕ ਬੈਗ ਹੋਊਗਾ।
ਲਓ ਜੀ, ਹੁਣ ਆਪਾਂ ਪਹੁੰਚ ਗਏ ਲੇਲਾ।
ਅਸੀਂ ਪਿੰਡ ਰਾਮਪੁਰਾ ਜਵਾਹਰ ਵਾਲੇ ਤੋਂ ਲੇਲ ਕਲਾ ਗਈ, ਵੱਡੀ ਲੇਲ, ਤੇ ਅੱਜ ਆਏ ਪ੍ਰਗਟ ਸਿੰਘ ਕੋਲ ਲੇਲਾ ਜੀ। ਹੁਣ ਅਸੀਂ ਇਹਨੂੰ ਨਾਲ ਲਿਜਾ ਕੇ ਜਾਖਲ ਤੇ ਉੱਥੋਂ ਟਿਕਟਾਂ ਲੈ ਲਈ ਤੇ ਉੱਥੋਂ ਟਿਕਟ ਲੈ ਕੇ ਟ੍ਰੇਨ ਕਰਾਂਗੇ। ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚ ਗਏ ਜੰਕਸ਼ਨ ਤੇ।
ਜਾਖਲ ਹਾਂ।
ਤੇ ਹੁਣ ਮੰਨ ਲਓ
ਟ੍ਰੇਨ ਫੜਾਂਗੇ ਕਿੰਨੇ ਵਾਲੀ?
10 ਵਾਲੀ।
ਬਾਕੀ ਟਿਕਟਾਂ ਲੈ ਲਿਆਂਗੇ।
ਆਹ ਦੇਖੋ ਟ੍ਰੇਨਾਂ।
ਤੇ 10 ਵਾਲੀ ਟ੍ਰੇਨ ਫੜ ਕੇ ਉਦੋਂ ਬਾਅਦ ਜਾਵਾਂਗੇ ਅਸੀਂ ਲੁਧਿਆਣੇ।
ਹਾਂ
ਤੇ ਅਸੀਂ ਜਾ ਰਹੇ ਹਾਂ ਜੀ ਹੁਣ।
ਮਾਸੜ।
ਉਹ ਸਟੇਸ਼ਨ ਆ ਗਿਆ, ਦੇਖੋ ਜਾਖਲ ਜੰਕਸ਼ਨ ਆ ਗਈ।
ਵਿਆਹ ਵਾਲਾ ਕੰਮ ਕਰਕੇ ਇੱਧਰ।
ਚੜਾਈਆਂ ਦਾ ਕੰਮ ਪੂਰਾ।
ਮੱਥਾ ਟੇਕਣ ਜਾ ਰਹੇ ਹਾਂ ਜੀ ਅਸੀਂ ਹਾਂ, ਸ੍ਰੀ ਹਰਿਮੰਦਰ ਸਾਹਿਬ ਜੀ ਰੁਮਾਲਾ ਚੜਾ ਕੇ ਆਵਾਂਗੇ ਜੀ, ਪ੍ਰਮਾਤਮਾ ਕਿਰਪਾ ਕਰੇ।
ਸ਼੍ਰੀ ਹਰਿਮੰਦਰ ਸਾਹਿਬ। ਹਾਂ, ਨਵਾਂ ਸਾਲ ਹੋਸੀ।
ਨਵੇਂ ਸਾਲ ਦੇ ਨਾਲ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਐਡਵਾਂਸ ਚ।
ਐਡਵਾਂਸ ਜੀ, ਹਾਂਜੀ।
ਹਾਂਜੀ, ਓਕੇ।
ਹਾਂਜੀ, ਅਸੀਂ ਪਹੁੰਚ ਗਏ ਜਾਖਲ ਜੰਕਸ਼ਨ ਤੋਂ ਤੇ ਹੁਣ ਟ੍ਰੇਨ ਚੱਲੀ ਜੀ ਉਰੋਂ। ਤਾਂ ਆਪਣਾ ਨਾਮ ਬਾਵਲਾ ਮੱਟ ਸਾਹਿਬ, ਸੈਂਟੀ ਸਾਹਿਬ, ਪ੍ਰਗਟ ਸਿੰਘ, kashdeep Singh ਤੇ ਜੀਤ ਕੌਲਦਾਰ ਜੀ। ਤੇ ਅੱਗੇ ਦਾ ਸਫ਼ਰ ਜਾ ਕੇ ਤੁਹਾਨੂੰ ਦਿਖਾਵਾਂਗੇ।
ਜੀਤ।
2 ਘੰਟੇ ਹੋ ਗਏ ਸਫ਼ਰ ਕਰਦੇ ਤੋਂ।
ਮੈਨੂੰ ਤਾਂ 3 ਹੋ ਗਏ ਯਾਰ। 3 ਘੰਟੇ ਸਫ਼ਰ ਕਰਨ ਤੋਂ ਬਾਅਦ ਬਾਈ
ਹਜੇ ਅੱਧਾ ਘੰਟਾ ਵੀ ਨਹੀਂ ਹੋਇਆ ਬਾਈ, ਦੇਖ ਲਓ ਪਹਿਲੀ ਰੋਟੀਆਂ ਕੱਢ ਲਈਆਂ।
ਇਹ ਵੱਡੀ ਆ ਜਵਾਕ ਨੇ ਇਹਦਾ ਬੁੱਧੀ ਚੱਕ ਲਿਆ ਮੈਨੂੰ।
ਕੀ ਹੋ ਗਿਆ?
ਟਾਈਮ ਦੇਖ, 12
12।
ਟਾਈਮ ਦਿਖਾ।
ਹਾਂਜੀ ਬਾਈ ਜੀ, ਹੁਣ ਅਸੀਂ ਪੀਤੀ ਹੈ ਚਾਹ। ਬਾਕੀ ਜੀਤ ਹੋਰੀ, ਜੀਤਾ ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਟ੍ਰੇਨ ਦੇ ਵਿੱਚ ਆਈ ਅਸੀਂ।
ਹੁਣ ਅਸੀਂ ਪੀਤੀ ਹੈ ਚਾਹ।
ਚਾਹ ਪੀ ਕੇ ਜੀ ਹੁਣ ਜਾ ਰਹੇ ਅਸੀਂ ਧੂਰੀ ਤੋਂ, ਧੂਰੀ ਤੋਂ ਚੱਲੇ ਜੀ ਅਸੀਂ।
ਹਾਂ। ਹਾਂ।
ਹੁਣ ਪੀਤੀ ਅਸੀਂ ਚਾਹ, ਰੇਲ ਗੱਡੀ ਦੇ ਵਿੱਚ ਪਾਉਂਦੇ ਹੈਗਾ।
ਆਪਣੇ ਸੈਂਟੀ ਸਿੰਘ ਜੀ, ਆਪਣੇ ਪ੍ਰਗਟ ਸਿੰਘ ਜੀ ਖੜੇ ਨੇ ਇੱਧਰ।
ਹਾਂਜੀ। ਕਾਜੀ ਬਰੀ ਬੈਠੇ ਨੇ, ਬਬਲਾ ਮੱਟ ਬੈਠੇ।
ਅੱਜ ਮੇਰੇ ਨਾਲ ਨੇ ਸੈਂਟੀ ਸਿੰਘ, ਕਾਸ਼ਦੀਪ ਸਿੰਘ ਤੇ ਪ੍ਰਗਟ ਸਿੰਘ ਤੇ ਤੁਹਾਡਾ ਆਪਣਾ ਜੀਤ ਕੌਲ ਦਾ।
ਹੁਣ ਅਸੀਂ ਪਹੁੰਚ ਗਏ ਜੀ ਲੁਧਿਆਣੇ, ਪਹੁੰਚ ਗਏ।
ਆਪਾਂ ਲੁਧਿਆਣੇ ਸਟੇਸ਼ਨ ਤੇ ਪਹੁੰਚ ਗਏ ਆ ਤੇ ਉਰੋਂ ਅਸੀਂ ਟਿਕਟ ਲੈ ਕੇ ਉਸ ਤੋਂ ਬਾਅਦ ਅੰਮ੍ਰਿਤਸਰ ਨੂੰ ਚਾਲੇ ਪਾਵਾਂਗੇ ਜੀ।
ਹਾਂ। ਠੀਕ ਹੈ ਜੀ।
ਤੇ ਬਾਕੀ ਦਾ ਸਫ਼ਰ ਤੁਹਾਨੂੰ ਅੱਗੇ ਦੱਸਾਂਗੇ।
ਦਿਖਾਉਂਦੇ ਆ।
ਦਿਖਾਉਂਦਾ ਦਿਖਾਈ।
ਬਬਲਾ ਮੱਟ ਜੀ ਆਪਣੇ। ਬਾਕੀ ਆਪਣਾ ਗੱਡੀ ਚੱਲ ਰਹੀ ਹੈ, ਦੇਖੋ ਕਿੰਨੀ ਸਪੀਡ ਤੇ।
ਆ ਬਾਬਾ ਮੱਟ ਸਿੰਘ ਜੀ, ਇਹਦੇ ਪਰਨਾ ਬੰਨ ਰਿਹਾ ਬਾਈ ਕਾਸ਼ਦੀਪ ਸਿੰਘ, ਆਪਣਾ ਸੈਂਟੀ ਬਾਈ ਨੇ ਬੰਨ ਰੱਖਿਆ ਪਰਨਾ ਬਾਈ, ਤੇ ਆਪਣਾ ਪ੍ਰਗਟ ਸਿੰਘ ਤੇ ਮੈਂ ਜੀਤ ਕੌਲਦਾਰ।
ਬੋਲੇ ਸੋਨਿਆ, ਬੋਲੇ ਸੋਨਿਆ।
ਹਾਂਜੀ, ਹੁਣ ਅਸੀਂ ਆ ਗਏ ਹਾਂ ਅੰਮ੍ਰਿਤਸਰ ਸਟੇਸ਼ਨ ਤੇ। ਤੇ ਹੁਣ ਅਸੀਂ ਜਾ ਰਹੇ ਹਾਂ ਹਰਮੰਦਰ ਸਾਹਿਬ ਨੂੰ।
ਸਟੇਸ਼ਨ ਤੇ ਪਹੁੰਚ ਗਏ।
ਤੇ ਬਾਕੀ ਆ ਆਪ
ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਬਾਈ।
ਹਾਂ, ਉੱਥੇ ਪਹੁੰਚ ਗਏ ਜੀ। ਹੁਣ ਯਾਤਰਾ ਮਨ ਸਾਡੀ ਸਫਲ ਹੋ ਗਈ। ਬਾਕੀ ਹਰਮੰਦਰ ਸਾਹਿਬ ਜਾ ਕੇ ਤੁਹਾਨੂੰ ਲਾਈਵ ਲਾਈਵ ਦਿਖਾਵਾਂਗੇ।
ਹਾਂਜੀ, ਮੈਂ ਵੀ ਟ੍ਰੇਨ ਦੇ ਵਿੱਚ ਬੰਨ ਲਿਆ ਦੀ ਪਰਦਾ, ਦੇਖੋ ਸੋਹਣਾ ਲੱਗ ਰਿਹਾ।
ਕਿਤੇ ਕਹਿੰਦਾ ਤਾਂ ਛੱਲਾ ਭੁੰਨ।
ਬਾਕੀ ਚੱਲਦੇ ਆ ਅੱਗੇ, ਦਿਖਾਉਂਦੇ ਤੁਹਾਨੂੰ ਵਲੌਗ ਦੇ ਵਿੱਚ।
ਹਾਂ, ਜੀਤ ਦੋ ਲਈ ਫਿਰਦਾ ਬਈ।
ਹਾਂਜੀ ਹਾਂਜੀ, ਅੰਮ੍ਰਿਤਸਰ ਆ ਰਹੇ ਸੀ ਹੁਣ ਤੇ ਆ ਠੰਡੇ ਲੱਗ ਰਹੇ ਜੀ ਪੀਣ। ਉਸ ਤੋਂ ਬਾਅਦ ਅਸੀਂ ਮੱਥਾ ਟੇਕ ਕੇ ਗੁਰੂ ਘਰ ਜੀ।
ਨਹੀਂ ਦੇਖਦੇ ਕਰ ਆ ਫੋਟੋ ਕਹਿਣਾ ਨਾ ਕਰੀ
ਇਹ ਵੀ
ਆ ਬੂਟ ਆ ਬਾਹਰ ਰੱਖਾਂਗੇ।
ਅਸੀਂ ਦੋ ਨਹੀਂ ਵਿਚਾਰੇ
ਹਾਂਜੀ, ਆਪਾਂ ਚੱਲੇ ਆ ਸ਼੍ਰੀ ਦਰਬਾਰ ਸਾਹਿਬ,
ਆਪਾਂ ਬੂਟ ਦੇਖ ਰਹੇ ਹਾਂ ਜਵਾਕਾਂ ਵਾਸਤੇ।
ਆ ਦੇਖ ਸਕਦੇ ਹੋ।
ਫਿਰ ਜਾਵਾਂਗੇ ਸ਼੍ਰੀ ਦਰਬਾਰ ਸਾਹਿਬ, ਉੱਥੇ ਦੇਖਦੇ ਆਂਗੇ ਨਿਵਾਸ ਮਿਲ ਜੇ ਜਾਂ ਕਮਰਾ, ਫਿਰ ਦੇਖਾਂ।
ਉਹ ਭਾਈ
ਕਿੱਥੇ ਦੀ ਭੁੱਲ ਗਿਆ, ਉਹਦੀ ਤੇਰੀ ਚੜ ਗਿਆ ਸੀ ਮੈਂ ਕਰਦਾ ਹੋਇਆ। ਜੀਤ, ਜੀਤ ਕਿੰਨੇ ਲਿਆਂਦੀ ਇਹ?
ਇਹ ਬਾਈ ਹੈਗੀ ਆ 10 ਤੋਲਿਆਂ ਦੀ, 1.5 ਲੱਖ ਰੁਪਏ ਦੀ ਹੈ।
ਆ ਸਾਰਾ ਕੁਝ ਲਿਆਂਦਾ ਬਾਈ 100 ਰੁਪਏ ਚ। ਦਿਖਾਈ ਕਿਹੜਾ ਕੁਝ ਲਿਆਂਦਾ 100 ਰੁਪਏ ਚ, ਦਿਖਾ ਤਾਂ ਫਿਰ ਬਲੌਗ ਚ ਕੌਣ ਦੇਖਦਾ ਆਪਣਾ।
ਦਿਖਾ ਜੀ ਦਾ, ਦਿਖਾ 100 ਰੁਪਏ।
ਹਾਂਜੀ, ਅਸੀਂ ਪਹੁੰਚ ਗਏ ਜੀ ਆਪਣੇ ਹਾਲ ਦੇ ਵਿੱਚ, ਕਮਰੇ ਦੇ ਵਿੱਚ ਮੱਥਾ ਟੇਕਾਂਗੇ ਸਵੇਰੇ। ਤੇ ਹੁਣ ਅਸੀਂ ਰੈਸਟ ਕਰ ਰਹੇ ਹਾਂ ਜੀ।
ਥੱਕ ਚੁੱਕੇ ਆ।
ਲੰਗਰ ਪਾਣੀ ਛਕਿਆ ਅਸੀਂ ਤੇ ਚਾਹ ਚੂਹ ਪੀ ਕੇ ਜੀ ਹੁਣ ਅਸੀਂ ਆਪਣੇ ਕਮਰੇ 'ਚ ਆਏ ਹਾਂ ਤੇ ਸਵੇਰੇ 1 ਵਜੇ ਉੱਠਾਂਗੇ, ਰਾਤ ਨੂੰ ਮੱਥਾ ਟੇਕਣ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵਾਂ ਸਾਲ ਮੁਬਾਰਕ।
ਹੈ ਕਿੱਧਰ ਆ? ਵਾਲਾ ਪੂਰੀ ਠੰਡਾ ਬਾਈ, ਸਰੋਵਰ ਚ ਜਾ ਕੇ ਦੇਖ ਲੈ।
ਤੂੰ ਤਾਂ ਕਹਿੰਦੇ ਨਿੱਘਾ ਪਾਣੀ ਹੋਊ।
ਨਿੱਘਾ ਹੁੰਦਾ ਦੇਖੀ ਸੋ ਕੀ ਬਣਦਾ।
ਹਾਂਜੀ, ਤਿਆਰ ਹੋ ਗਏ, ਦੇਖੋ ਤਿਆਰ ਹੋ ਗਏ,
ਬਣਾ ਬੱਤੀ ਤੇ ਗੱਲ
ਕਸੀ ਆ ਦੇਖੀ ਹੈ ਨਾ।
ਟਾਇਟ ਹੋ ਗਈ ਥੋੜੀ।
ਨਾ ਫਿਰ ਸਹੀ ਹੈ ਮੈਂ।
ਪੱਗਾਂ ਮਾਰ ਰਹੇ ਨੇ।
ਆ ਪੱਗ ਮੈਚਿੰਗ ਕਰਦੀ ਹੈ। ਆ ਬੰਨੂਗਾ ਦੇਗਾ।
ਆ ਠੀਕ ਹੈ।
ਬੰਦ ਲਾ ਮਾਸੜ,
ਮੈਂ ਬੰਨਾ ਹੁੰਦੇ ਬੱਬੂ ਤੇਰੇ ਬੰਨਾ ਪੱਗ ਪਹਿਲਾਂ ਆਪਦੀ ਬੰਨਾ ਮੈਂ ਫਿਰ ਚੱਲ ਖੜਾ ਹੋ ਤੂੰ
ਮੇਰੇ ਬੰਨ ਪਹਿਲਾਂ।
ਇਹਦੇ ਬੰਨ ਦੇ ਯਾਰ, ਤੂੰ ਤਿਆਰ ਕਰ ਪਹਿਲਾਂ।
ਤਾਂ।
ਹੈਲੋ, ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਆ ਲੱਗ ਰਹੇ ਨੇ ਮੁੰਡੇ ਪੱਗਾਂ ਬੰਨਣ।
ਰੰਗ ਬਰੰਗੀਆਂ ਪੱਗਾਂ ਨੇ।
ਇਹਨੂੰ ਸ਼ਕੀਨ ਤਾਂ ਜਾਣਦੇ ਹੋਣੇ।
ਜਾਣਦੀ ਇਹ ਤਾਂ ਫਿਰ ਆਈ ਹੈ।
ਤਿਆਰੀਆਂ 'ਚ ਕੰਮ ਪੂਰਾ ਹੈ ਨਾ 2022। ਹਾਂ,
ਸੱਚੀ ਹੋ
ਨਾ ਵੀ
ਤੇ ਉਹ ਦੱਸ ਦੇ ਹੁਣ।
ਬਾਕੀ ਜੀਤ ਕੌਲਧਾਰ ਜੀ ਦੇਖੋ, ਪੱਗ ਸੋਹਣੀ ਲੱਗ ਰਹੀ ਹੈ ਇਹਨਾਂ ਦੇ।
ਹਾਂਜੀ, ਹੁਣ ਜਾਂਦੇ ਹਰਿਮੰਦਰ ਸਾਹਿਬ ਮੱਥਾ ਟੇਕਣ।
ਆ ਤੁਹਾਨੂੰ ਉਹ ਕਰਾਵਾਂ, ਦਰਸ਼ਨ ਕਰਾਵਾਂਗੇ ਹਰਿਮੰਦਰ ਸਾਹਿਬ ਦੇ।
ਇੱਧਰ ਪੱਗ ਦੇ
ਬਾਕੀ ਪ੍ਰਗਟ ਦੀਆਂ ਪੂਰੀਆਂ ਤਿਆਰੀਆਂ ਨੇ। ਮੈਂ ਪੱਗ ਹਜੇ ਬੰਨੀ ਨਹੀਂ, ਬੰਨੂਗਾ। ਆਹ ਕਲਰ ਦੀ ਪੱਗ
ਤੁਸੀਂ ਕਿਹੜੇ ਵੀ ਤਾਂ ਹੀ ਬੰਨੀ ਸੀ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਤੋਂ ਪਹਿਲਾਂ ਨਵੇਂ ਸਾਲ ਦੀਆਂ ਮੁਬਾਰਕਾਂ। ਦੇਖੋ ਮੈਂ ਵੀ ਬੰਨ ਲਈ ਪੱਗ, ਕਿਵੇਂ ਲੱਗ ਰਹੀ ਹੈ ਦੱਸੋ ਕਮੈਂਟ ਕਰਕੇ। ਬਾਕੀ ਤੁਹਾਨੂੰ ਦਿਖਾਉਣੇ ਆ। ਆ ਦੂਸਰੇ ਵੀ ਬੰਨ ਲਈ ਪੱਗ
ਪੱਗ ਪਤਾ ਤੈਨੂੰ ਤੇਰੇ ਦਾ ਬੰਨ ਕੇ ਹੁਣ ਪਤਾ ਕਹੇ ਕੰਮ ਵਾਲਾ ਹੋ ਮੈਨੂੰ ਪਤਾ।
ਆਪਦੇ ਕੱਦੂ ਨੇ ਸਾਰਿਆਂ ਦੀ ਦੇਖੋ ਪੱਗਾਂ ਬੰਦੀਆਂ ਨੇ ਸੇਵਾ ਇਹਦੇ ਬੰਨੂ ਹੁਣ।
ਨਾ ਪੱਗ ਬੰਨਾ ਕਿਹੜੇ ਰੰਗ ਦੀ ਆ ਪਈ ਹੈ।
ਆਹ ਸੋਹਣੀ ਲੱਗੂ। ਇਹ ਸੁੱਤੇ ਪਏ ਨੇ ਅੱਧੇ। ਮਾਸੜ ਤਿਆਰੀਆਂ ਨੇ।
ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ।
ਹਾਂਜੀ, ਆਪਾਂ ਟੇਕ ਆਏ ਮੱਥਾ।
ਹਾਂ ਬਈ, ਆਪਾਂ ਟੇਕ ਆਏ ਮੱਥਾ ਤੇ ਹੁਣ ਜਾਂਦੇ ਆਪਾਂ ਇੱਧਰ ਲੰਗਰ ਹਾਲ।
ਚੱਲ ਬੋਲਦੇ ਹੁਣ ਫਿਰ।
ਤੇ ਉਸ ਤੋਂ ਬਾਅਦ
ਆਪਾਂ ਲੱਗੇ ਸੀ 3:30 ਵਜੇ ਸਵੇਰੇ।
9 ਵਜੇ ਵਾਰੀ।
9 ਵੱਜ ਗਏ, 9 ਵਜੇ ਵਾਰੀ ਆਈ ਹੈ। ਭੀੜ ਬਹੁਤ ਹੀ ਜ਼ਿਆਦਾ ਹੈ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਜਲਿਆਂਵਾਲਾ ਬਾਗ, ਬਾਕੀ ਹੋਰ ਥਾਵਾਂ।
ਜਲਿਆਂਵਾਲਾ ਬਾਗ ਤੇ ਤੀਰਥ।
ਹੋਰ ਕਈ ਥਾਵਾਂ। ਹਾਂ,
ਆਪਾਂ ਨੂੰ ਕਰਾਉਣਾ
ਬਾਕੀ ਮਿਲਦੇ ਬਾਗਾ ਬਾਰਡਰ।
ਐਂ ਬਣੇ ਰਹੋ।
ਤੁਮਰੀ ਓਟ ਤੁਮਾਰੀ ਆਸਾ, ਤੁਮਰੀ ਓਟ ਤੁਮਾਰੀ ਆਸਾ, ਤੁਮਰੀ ਓਟ ਤੁਮਾਰੀ ਆਸਾ, ਤੁਮਰੀ ਓਟ ਤੁਮਾਰੀ ਆਸਾ। ਬੈਠ ਊਠਤ ਸੋਵਤ ਜਾਗਤ ਵਿਸਰ ਨਾਹੀ ਤੂੰ।
ਹਾਂਜੀ, ਹੁਣ ਅਸੀਂ ਘਰ ਚ ਆਏ ਹੋਣਾ, ਦੇਖਦੇ ਹਾਂ। ਅੱਜ ਤਾਂ ਪਹਿਲੀ ਗੇਲ ਆਈ, ਦੇਖੋ ਕੀ ਪ੍ਰੋਗਰਾਮ ਹੋਰੇ। ਬਾਕੀ ਤਾਂ ਕਹਿੰਦੇ ਜਨਰਲ ਨੌਲੇਜ ਵਾਲੀਆਂ ਚੀਜ਼ਾਂ ਦਿਖਾਉਣਗੇ।
ਕਰ ਬੈਠੀਆਂ ਨੇ ਸੰਗਤਾਂ।
ਆਤਮਿਕ ਸਹਾਰਾ ਤੇ ਇਲਾਹੀ ਚਾਨਣ ਦਾ ਸੋਮਾ। ਕਾਇਨਾਤ ਵਾਂਗ ਇੱਥੇ ਵੀ ਰਾਤ ਦਿਨ ਦੇ
ਹਾਂਜੀ, ਅੱਜ ਦੂਜਾ ਦਿਨ ਆਪਾਂ ਦੇਖਿਆ ਅਜਾਇਬ ਘਰ ਤੇ ਅੱਜ ਆਪਾਂ ਨੂੰ ਕਮਰਾ ਵੀ ਮਿਲ ਗਿਆ।
ਅੱਜ ਆਪਾਂ ਨੂੰ ਮਿਲਿਆ ਕਮਰਾ ਬਾਬਾ ਦੀਪ ਸਿੰਘ ਨਿਵਾਸ ਚ।
ਹਾਂ,
ਆਹ ਕਮਰਾ ਦੇਖ ਸਕਦੇ ਹੋ। ਲਾ ਦੇ ਲਾ ਜੀ।
ਕਮਰਾ ਤੁਹਾਨੂੰ ਦਿਖਾ ਦਿੰਨੇ ਆ। ਕੰਬਲ ਕੁੰਬਲ ਨੇ ਇਹਦੇ ਵਿੱਚ। ਜੀਤਾ ਮਿਲ ਗਿਆ ਕਮਰਾ। ਹੁਣ ਆਪਾਂ ਜਾਵਾਂਗੇ ਜੀ ਬਾਲਮੀਕ ਤੀਰਥ ਤੇ, ਬਾਕੀ ਤੁਹਾਨੂੰ ਦਿਖਾ ਦਿੰਨੇ ਆ।
ਇਹ ਤਾਂ ਉੱਤੇ ਜਾਂਦੀ ਹੋਊਗੀ।
ਇਹ ਤਾਂ ਉੱਤੇ ਗਈ।
ਹੈਂ?
ਉੱਤੇ ਜਾਂਦੀ ਹੈ।
ਥੱਲੇ ਆਏਗਾ।
ਕਿਆ ਉੱਤੇ ਜਾਊਗੀ?
ਹੁਣ ਆਉਣ ਲੱਗੀ ਥੱਲੇ।
ਹਾਂ, ਹੁਣ ਆਪਾਂ ਵਾਲਮੀਕ ਤੀਰਥ ਤੇ ਜਾਂਦੇ ਆ।
ਪਤਾ ਵੀ ਨਹੀਂ ਲੱਗਿਆ। ਲੈ
ਇਹ ਜਮੇ ਉੱਪਰ ਗਏ ਯਾਰ।
ਖੋਲ ਖੋਲ ਖੋਲ।
ਇਹ ਸਭ ਤੋਂ ਉੱਪਰ ਵਾਗੇ।
ਸਾਡੇ ਬੰਦ ਹੋਏ ਨੇ।
ਜ਼ੀਰੋ ਦਾ ਬਖੜ ਜਾ, ਬੰਦ ਹੋ ਜਾਣ ਦੇ। ਜ਼ੀਰੋ ਦਾ ਫਿਰ ਥੱਲੇ ਜਾਊਗੀ ਜਮਾ।
ਦੇਖੋ ਇਹਨੂੰ ਜੀਤ ਨੂੰ ਹਿਸਾਬ ਨਹੀਂ ਹੋਈ ਹੋਰੇ ਕੋਈ ਦੱਬੀ ਜਾਂਦਾ।
ਦੱਬ ਦੇ।
ਹੁਣ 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 ਜਾਊਗੀ ਸਹੀ।
ਮੈਂ ਕਿਹਾ ਸੀ ਮੈਂ ਉੱਪਰ ਗਈ ਇਹ।
ਜ਼ੀਰੋ ਦੱਬਣੀ ਦੀ।
ਮੈਂ ਤਾਂ ਕਹਿੰਦਾ ਆ 7 ਤੇ 8 ਦੱਬ ਦੋ ਯਾਰ।
ਕੋਈ ਫਿਰੀ ਜਾਵੇ ਨਾ ਗਿਰੇ ਦੀ।
ਖੋਲਣ ਜਿਹੜਾ ਉਹਦੀ ਬਾਹਰ
ਆ ਗਈ ਫਿਰ ਉੱਤੇ ਬਾਕੀ ਦਾ।
ਖੋਲ ਜਾ ਨਾ ਥੱਲੇ ਹੋਊਗੀ।
ਪਿੱਛੇ ਖਾਣੇ ਨਾਲ ਲੱਗ ਰਿਹਾ ਹੁੰਦਾ ਇਹਦਾ।
ਖੋਲ ਜਾ।
ਹੁਣ ਸਹੀ ਹੈ, ਚਲੋ।
ਆਟੋ ਲੈ ਕੇ ਹੁਣ ਬੱਸ ਸਟੈਂਡ ਚੱਲੇ ਜੀ, ਉੱਥੋਂ ਬੱਸ ਫੜਾਂਗੇ ਤੇ ਫਿਰ ਅਸੀਂ ਜਾਵਾਂਗੇ ਬਾਬੇ ਵਾਲਮੀਕ ਦੇ ਮੰਦਿਰ ਤੇ।
ਇਧਰ ਬੱਬੂ ਬੱਟ ਆਪਣਾ
ਜੀ ਨਿਵਾਸ ਆ ਗਿਆ ਜੀ, ਉਰੇ ਆਪਣਾ ਕਮਰਾ ਲਿਆ ਜੀ ਆਪਾਂ ਨੇ। ਤੇ ਕਮਰਾ ਲੈਣ ਤੋਂ ਬਾਅਦ ਅਸੀਂ ਆਟੋ ਲਿਆ ਜੀ, ਆਟੋ।
ਜਾਂਦੇ ਕਿੱਥੇ ਹੁਣ ਆਪਾਂ?
ਆਪਾਂ ਬੱਸ ਸਟੈਂਡ ਤੇ ਜਾ ਰਹੇ ਹਾਂ, ਬੱਸ ਸਟੈਂਡ। ਹਾਂਜੀ, ਬੱਸ 'ਚ ਬੈਠ ਗਏ ਅਸੀਂ, ਹੁਣ ਬਾਬੇ ਵਾਲਮੀਕ ਦੇ ਮੰਦਿਰ ਤੇ ਜਾ ਰਹੇ ਮੱਥਾ ਟੇਕਣ। ਬਾਕੀ ਉੱਥੇ ਜਾ ਕੇ ਪਤਾ ਲੱਗੂ ਕਿਵੇਂ ਮਾਹੌਲ ਹੈ।
ਬਾਕੀ ਜਾਮ ਬਹੁਤ ਲੱਗਦਾ ਯਾਰ ਅੱਜ।
ਜਾਮ ਬਹੁਤ ਲੱਗਦਾ।